ਜਲੰਧਰ ਦੀ ਸੀਟ ਇੱਕ ਚਰਚਿਤ ਸੀਟ ਹੈ, ਕਿਉਂਕਿ ਇੱਥੋਂ ਬਹੁਤ ਵੱਡੇ ਵੱਡੇ ਲੀਡਰ ਕਹਿ ਸਕਦੇ ਹਾਂ ਔਰ ਸਾਬਕਾ ਮੁੱਖ ਮੰਤਰੀ ਵੀ ਕਹਿ ਸਕਦੇ ਹਾਂ, ਉਹ ਇੱਥੋਂ ਚੋਣ ਲੜ ਰਹੇ ਨੇ। ਬੀਤੇ ਦਿਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੁੰਦੀ ਹੈ, ਹੁੰਦੀ ਕਿ ਉਹ ਗੀਤ ਵੀ ਕਾਫੀ ਜ਼ਿਆਦਾ ਵਾਇਰਲ ਉਹ ਲਗਾ ਕੇ ਹੋਇਆ, ਕਹਿੰਦੇ ਪੂਜਾ ਕਿਵੇਂ ਹੈ, ਪਰ ਚੰਨੀ ਨੇ ਉਹਨਾਂ ਨੂੰ ਕੀ ਕਿਹਾ ਸੀ ਵੀ ਪੂਜਾ ਕਿਵੇਂ ਹੈ ਜਾਂ ਕੋਈ ਹੋਰ ਨਾਮ ਲਿਆ ਸੀ, ਇਹ ਤਾਂ ਅਸੀਂ ਜਾਣਦੇ ਨਹੀਂ, ਕਿਉਂਕਿ ਗੀਤ ਜ਼ਰੂਰ ਪਿੱਛੇ ਲੱਗ ਜਾਂਦਾ ਹੈ, ਪਰ ਅਸਲ ਹਕੀਕਤ ਕੀ ਸੀ ਉਹ ਤਾਂ ਅਜੇ ਚੰਨੀ ਸਾਹਿਬ ਨੇ ਵੀ ਨਹੀਂ ਦੱਸੀ। ਪਰ ਉਸ ਤੋਂ ਬਾਅਦ ਇੱਕ ਹੋਰ ਵਿਵਾਦਿਤ ਬਿਆਨ ਦੇ ਦਿੱਤਾ ਜਾਂਦਾ ਹੈ ਕਿ ਜੋ ਐਸਸੀ ਭਾਈਚਾਰਾ ਕਹਿੰਦੇ ਕਿ ਸਾਰਾ ਮੇਰੇ ਨਾਲ ਹੈ, ਅਸੀਂ ਤਾਂ ਕਹਿੰਦੇ ਜਿੱਤੇ ਪਏ ਆ, ਇਹ ਤਾਂ ਬਸ ਐਲਾਨ ਹੋਣਾ ਬਾਕੀ ਹੈ। ਪਰ ਅਸਲ ਜੋ ਟਾਈਗਰ ਫੋਰਸ, ਭਗਵਾਨ ਵਾਲਮੀਕ ਟਾਈਗਰ ਫੋਰਸ ਦੇ ਜੋ ਐਕਸ਼ਨ ਫੋਰਸ ਦੇ ਜੋ ਲੀਡਰ ਸਾਹਿਬਾਨ ਨੇ, ਇਹ ਵੀ ਮੇਰੇ ਨਾਲ ਹੈ। ਇਹਨਾਂ ਨੇ ਕੀ ਸਮਰਥਨ ਦੇਤਾ ਹੈ? ਕਿਉਂਕਿ ਇਹਨਾਂ ਦੀ ਇੱਕ ਵੱਡੀ ਇਹਨਾਂ ਦੇ ਜੋ ਇਹਨਾਂ ਦੇ ਨਾਲ ਕੰਮ ਕਰਦੇ ਜਥੇਬੰਦੀ ਦੇ ਵਿੱਚ ਕਿੱਧਰ ਨੂੰ ਵੋਟ ਪਾ ਦਿੰਦੇ ਆ, ਧੱਕਾ ਲੱਗ ਜਾਂਦਾ ਤਾਂ ਫਿਰ ਉਹ ਇੱਕ ਵਾਰ ਲੱਗ ਜਾਂਦਾ, ਉਹ ਫਿਰ ਪਿੱਛੇ ਨਹੀਂ ਮੁੜਦਾ। ਤੇ ਆਪਣੇ ਨਾਲ ਨੇ ਗੱਲਬਾਤ ਕਰਾਂਗੇ। ਸਰ, ਪਹਿਲਾਂ ਮੇਰਾ ਇਹੀ ਸਵਾਲ ਹੈ ਕਿ ਚੰਨੀ ਸਾਹਿਬ ਖੁਸ਼ ਬੜੇ ਨੇ, ਕਹਿੰਦਾ ਪਹਿਲਾਂ ਤਾਂ ਪੂਰਿਆਂ ਨੂੰ ਸਾਰੇ ਲੋਕਾਂ ਨੂੰ ਹਸਾਇਆ ਕਿ ਪੂਜਾ ਕਿਵੇਂ ਹੈ, ਤੇ ਕਹਿੰਦੇ ਹੁਣ ਉਹਨਾਂ ਨੇ ਬਿਆਨ ਦੇਤਾ ਕਿ ਤੁਹਾਡੀ ਜੋ ਜਿੰਨੀ ਤੁਹਾਡੀ ਜਥੇਬੰਦੀ ਸੀ, ਉਹ ਕਹਿੰਦੇ ਕਿ ਸਾਰੇ ਮੇਰੇ ਨਾਲ ਹੈ, ਉਹ ਅਖਬਾਰਾਂ ਦੀਆਂ ਸੁਰਖੀਆਂ ਵੀ ਬਣੇ ਆ ਉਹ।
ਇਹ ਤਾਂ ਦੇਖੋ ਜੀ, ਇਲੈਕਸ਼ਨ ਹੋਣ ਦਿਓ ਤੇ ਸਾਰਿਆਂ ਨੇ ਦੱਸ ਦੇਣਾ ਵੀ ਕੌਣ ਕਿਹਦੇ ਨਾਲ ਆ। ਪਰ ਕੱਲ੍ਹ ਤੋਂ ਜਿਹੜੀ ਇੱਕ ਮੈਨੂੰ ਕਾਲ ਆ ਰਹੀ ਸੀ ਮੇਰੇ ਮਿੱਤਰ ਦੀ, ਜੋ ਪੱਤਰਕਾਰ ਆ, ਉਹਨਾਂ ਦੇ ਵੱਲੋਂ ਇੱਕ ਖਬਰ ਭੇਜੀ ਗਈ ਸੀ, ਜੋ ਲਗਾਈ ਵੀ ਉਹਨਾਂ ਦੇ ਵੱਲੋਂ ਗਈ ਆ, ਕਿਉਂਕਿ ਇਹਨਾਂ ਦੇ ਜਿਹੜੇ ਸੀਐਮ ਸਾਬਕਾ ਮੁੱਖ ਮੰਤਰੀ ਜਿਹੜੇ ਚੰਨੀ ਸਾਹਿਬ ਆ, ਇਹਨਾਂ ਦੇ ਦਫ਼ਤਰ ਦੇ ਵਿੱਚੋਂ ਜਿਹੜੀ ਖਬਰ ਆ ਜਿਹੜੀ ਆ ਛਾਪਣ ਦੇ ਲਈ ਪੱਤਰਕਾਰਾਂ ਕੋਲ ਗਈ ਆ, ਔਰ ਉਹ ਮੇਰੇ ਹਿਸਾਬ ਨਾਲ ਕਾਫੀ ਚੈਨਲਾਂ 'ਤੇ ਵੀ ਚੱਲੀ ਆ ਤੇ ਉਹ ਮੇਰੇ ਕੋਲ ਵੀ ਪਹੁੰਚਦੀ ਆ। ਤੇ ਮੈਨੂੰ ਇੱਕ ਸਵਾਲ ਪੱਤਰਕਾਰ ਕਰਦਾ ਕਿ ਭਾਜੀ, ਜਿਹੜੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਵਿੱਚ ਤੁਸੀਂ ਚਲਾ ਰਹੇ ਹੋ ਕਿ ਹੋਰ ਕੋਈ ਚਲਾ ਰਿਹਾ? ਤੇ ਉੱਥੇ ਸਵਾਲ ਦੇ ਉੱਤੇ ਫਿਰ ਮੈਂ ਗੌਰ ਕੀਤਾ ਵੀ ਇਹ ਕਿਉਂ ਸਵਾਲ ਆਇਆ। ਤੇ ਜਦੋਂ ਮੈਂ ਉਹ ਇੱਕ ਖਬਰ ਦੇਖੀ ਤੇ ਉੱਥੇ ਚਲੋ ਮੇਰੇ ਵਰਕਰ ਸੀਗੇ ਚਰਨਜੀਤ ਸਿੰਘ ਚੰਨੀ ਦੇ ਨਾਲ ਖੜ੍ਹੇ, ਉਹ ਕਿਸੇ ਆਪਣੇ ਮਿੱਤਰ ਦੇ ਨਾਲ ਉੱਥੇ ਗਏ ਤੇ ਉਹਨਾਂ ਨੇ ਫੋਟੋ ਖਿੱਚ ਕੇ ਆਪਣੇ ਨਿੱਜੀ ਤੌਰ 'ਤੇ ਜਿਹੜਾ ਇੱਕ ਬਿਆਨ ਲਾਤਾ ਕਿ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦਾ ਜਿਹੜਾ ਸਮਰਥਨ ਜਿਹੜਾ ਚਰਨਜੀਤ ਸਿੰਘ ਚੰਨੀ ਸੀਐਮ ਨੂੰ ਜਿਹੜਾ ਹੋ ਗਿਆ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਜਿਹੜੀ ਜਥੇਬੰਦੀ ਆ, ਹਜ਼ਾਰਾਂ ਵਰਕਰਾਂ ਦੇ ਨਾਲ ਜਿਹੜੀ ਚੱਲਦੀ ਹੈ ਔਰ ਇਹ ਸਮਾਜਿਕ ਜਥੇਬੰਦੀ ਹੈ। ਤੇ ਅਸੀਂ ਜਿਹੜਾ ਸੀਐਮ ਸਾਬਕਾ ਮੁੱਖ ਮੰਤਰੀ ਸਾਹਿਬ, ਸੀਐਮ ਚੰਨੀ ਸਾਹਿਬ, ਇਹ ਦੱਸੋ ਵੀ ਅਸੀਂ ਤੁਹਾਨੂੰ ਸਮਰਥਨ ਕਿੱਥੇ ਕੀਤਾ? ਕਿਉਂਕਿ ਨਾ ਅਸੀਂ ਕੀਤਾ ਤੇ ਨਾ ਅਸੀਂ ਕਾਂਗਰਸ ਪਾਰਟੀ ਨੂੰ ਕਰਾਂਗੇ, ਕਿਉਂਕਿ ਇਹਨਾਂ ਨੇ ਜਦੋਂ ਵੀ ਕਿਤੇ ਐਸਸੀ ਸਮਾਜ ਦੇ ਵਿਦਿਆਰਥੀਆਂ ਦੀ ਗੱਲ ਹੋਈ ਹੈ, ਸਕਾਲਰਸ਼ਿਪ ਦੀ ਗੱਲ ਹੋਈ ਹੈ, ਪਿਛਲੇ ਸਮਿਆਂ 'ਚ ਤੁਸੀਂ ਦੇਖਿਆ ਕਾਂਗਰਸ ਸਰਕਾਰ ਰਹੀ ਹੈ ਤੇ ਉਦੋਂ ਜਿਹੜੇ ਵਜ਼ੀਫੇ ਆ, ਜਿਹੜੀ ਸਕਾਲਰਸ਼ਿਪ ਆ ਵਿਦਿਆਰਥੀਆਂ ਦੀ, ਉਹ ਵੀ ਇਹਨਾਂ ਦੇ ਜਿਹੜੇ ਲੀਡਰਾਂ ਨੇ ਖਾ ਲਈ। ਤੇ ਸਾਡੇ ਉਹ ਵਿਦਿਆਰਥੀ ਅੱਜ ਵੀ ਘਰਾਂ ਦੇ ਵਿੱਚ ਅਨਪੜ੍ਹਤਾ ਦੀ ਜ਼ਿੰਦਗੀ ਗੁਜ਼ਾਰ ਰਹੇ ਆ, ਸਿਰਫ ਤੇ ਸਿਰਫ ਇਹਨਾਂ ਦੇ ਕਾਰਨ।
ਚੰਨੀ ਕਰਕੇ ਜੀ?
ਬਿਲਕੁਲ ਜੀ।
ਚੰਨੀ ਤਾਂ ਕਹਿੰਦੇ ਕਿ ਮੈਂ 3 ਮਹੀਨੇ 'ਚ ਕੰਮ ਹੀ ਬਹੁਤ ਜ਼ਿਆਦਾ ਕਰਤਾ ਹੈ, ਸਾਰਾ ਭਾਈਚਾਰਾ ਮੇਰੇ ਨਾਲ ਹੈ। ਹੁਣ ਇੱਕ ਬਿਆਨ ਆ ਗਿਆ, ਹੁਣ ਤੁਹਾਡਾ ਸਪਸ਼ਟੀਕਰਨ ਆਇਆ ਕਿ ਅਸੀਂ ਉਹਦੇ ਨਾਲ ਨਹੀਂ ਹੈ।
ਬਿਲਕੁਲ ਜੀ, ਇਹਨਾਂ ਦਾ ਤਾਂ ਬਹੁਤ ਕੰਮ ਕੀਤਾ ਹੋਇਆ। ਦੇਖੋ, ਗਰੀਬ ਘਰਾਂ ਦੀਆਂ ਰਜਿਸਟਰੀਆਂ ਵੀ ਬਣ ਗਈਆਂ। ਤੁਸੀਂ ਘਰ ਘਰ ਜਾ ਕੇ ਪੁੱਛ ਸਕਦੇ ਹੋ ਵੀ ਕਿੰਨੀਆਂ ਕੁ ਰਜਿਸਟਰੀਆਂ ਚਰਨਜੀਤ ਸਿੰਘ ਚੰਨੀ ਬਣਾ ਗਏ ਆ ਤੇ ਕਿੰਨਿਆਂ ਕੁ ਨੇ ਉਹਨਾਂ ਰਜਿਸਟਰੀਆਂ ਦਾ ਜਿਹੜਾ ਵਰਤੋਂ ਕੀਤੀ ਆ। ਇਹ ਸਾਰਿਆਂ ਨੂੰ ਪਤਾ ਕਿ ਕਿੰਨਾ ਕੁ ਕੰਮ ਹੋਇਆ ਇਹਨਾਂ ਦੇ ਕਾਰਜਕਾਲ ਦੇ ਵਿੱਚ, ਚਾਹੇ ਮਹੀਨਾ ਰਹੇ ਆ, ਚਾਹੇ ਜਿੰਨਾ ਵੀ ਟਾਈਮ ਰਹੇ ਆ, ਕੋਈ ਕਾਰਜਕਾਲ ਦੇ ਵਿੱਚ ਕੋਈ ਵੀ ਐਸੀ ਸਮਾਜ ਦਾ ਜਿਹੜਾ ਕੰਮ ਨਹੀਂ ਹੋਇਆ।
ਜੇਕਰ ਜੇ ਸਿੱਧੇ ਸ਼ਬਦਾਂ ਵਿੱਚ ਕਹੀਏ ਤੇ ਤੁਸੀਂ ਮੰਨੀਏ ਕਿ ਉਹਨਾਂ ਦਾ ਸਮਰਥਨ, ਸਪੋਰਟ ਨਹੀਂ ਕਰਦੇ?
ਦੇਖੋ ਜੀ, ਅਸੀਂ ਨਹੀਂ, ਬਿਲਕੁਲ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਇਹਨਾਂ ਦਾ ਸਪੋਰਟ ਨਹੀਂ ਕਰੂਗਾ।
ਪੂਰੇ ਜਥੇਬੰਦੀ ਪੂਰਾ ਬਾਈਕਾਟ ਹੈ।
ਬਿਲਕੁਲ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਵੱਲੋਂ ਬਾਈਕਾਟ ਹੈ। ਤੇ ਜਿਹੜੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੀ ਜਿਹੜੀ ਇਹਨਾਂ ਨੇ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹ ਸਮਾਜਿਕ ਜਥੇਬੰਦੀ ਹੈ, ਅਸੀਂ ਸਮਾਜ ਦੇ ਨਾਲ ਚੱਲਦੇ ਹਾਂ ਨਿਰੋਲ। ਤੇ ਕਿਉਂਕਿ ਜਿੱਥੇ ਵੀ ਲੋਕਾਂ ਦੇ ਨਾਲ, ਸਰਬ ਸਮਾਜ ਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਹੁੰਦੀ ਹੈ, ਤੇ ਉੱਥੇ ਵਾਲਮੀਕੀ ਐਕਸ਼ਨ ਫੋਰਸ, ਪਹਿਲੀ ਤਾਂ ਗੱਲ ਮੈਂ ਕਹਿਣਾ ਚਾਹੁੰਦਾ, ਚਰਨਜੀਤ ਸਿੰਘ ਚੰਨੀ ਜੀ ਕਿੰਨੇ ਕੁ ਐਜੂਕੇਟਡ ਹੋ ਸਕਦੇ ਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਸ ਜਥੇਬੰਦੀ ਦਾ ਜਿਹੜਾ ਪ੍ਰਧਾਨ ਹੁੰਦਾ ਹੈ, ਪੰਜਾਬ ਦਾ ਸੂਬਾ ਪ੍ਰਧਾਨ ਹੁੰਦਾ ਜਾਂ ਪੰਜਾਬ ਦੀ ਟੀਮ ਹੁੰਦੀ ਹੈ, ਉਹਨਾਂ ਨੇ ਸਮਰਥਨ ਦੇਣਾ ਹੁੰਦਾ, ਨਾ ਕਿ ਇੱਕ ਵਰਕਰ ਨੇ ਸਮਰਥਨ ਦੇਣਾ। ਤੇ ਪਰ ਉਹਨਾਂ ਕੋਲੋਂ ਵੀ ਜਿਹੜਾ ਅਸੀਂ ਜਿਹੜਾ ਜਾਂਚ ਕੀਤੀ ਹੈ ਵੀ ਤੁਸੀਂ ਕੋਈ ਇੱਦਾਂ ਦੀ ਕੋਈ ਗੱਲ ਤਾਂ ਨਹੀਂ ਕੀਤੀ ਵੀ ਜਿਹੜਾ ਆਪਾਂ ਨੂੰ ਜਿਹੜਾ ਆਹ ਚੀਜ਼ ਆਈ ਹੈ, ਤੇ ਉਹਨਾਂ ਵੱਲੋਂ ਵੀ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਕਿ ਅਸੀਂ ਕਿਸੇ ਦੇ ਨਾਲ ਗਏ ਸੀ, ਉਹਨਾਂ ਨੇ ਸਾਡੀ ਫੋਟੋ ਲੈ ਕੇ ਇੱਕ ਜਿਹੜੀ ਝੂਠੀ ਖਬਰ ਵਾਲਮੀਕੀ ਐਕਸ਼ਨ ਫੋਰਸ ਦੀ ਜਿਹੜੀ ਫੈਲਾਈ ਆ, ਬਿਲਕੁਲ ਝੂਠੀ ਆ। ਜੇਕਰ ਇਹ ਚੈਨਲਾਂ 'ਤੇ ਵੀ ਚੱਲ ਰਹੀ ਆ ਤੇ ਬਿਲਕੁਲ ਚਰਨਜੀਤ ਸਿੰਘ ਚੰਨੀ ਦੇ ਵੱਲੋਂ, ਕਾਂਗਰਸ ਪਾਰਟੀ ਦੇ ਵੱਲੋਂ ਵੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਨੇ ਸਮਰਥਨ ਕੀਤਾ। ਰਤਾ ਵੀ ਸਾਡਾ ਇੱਕ ਵਰਕਰ ਵੀ ਜਿਹੜਾ ਕਾਂਗਰਸ ਪਾਰਟੀ ਨੂੰ ਜਿਹੜਾ ਸਪੋਰਟ ਨਹੀਂ ਕਰੂਗਾ।
ਦੇਖੋ ਜੀ, ਤੁਸੀਂ ਜ਼ਿਕਰ ਕੀਤਾ ਕਿ ਸਕਾਲਰਸ਼ਿਪ ਖਾ ਗਏ ਹੈ, ਝੂਠੇ ਐਲਾਨ ਕੀਤੇ 3 ਮਹੀਨਿਆਂ ਦੇ ਵਿੱਚ, ਕੰਮ ਕੋਈ ਨਹੀਂ ਕੀਤਾ।
ਬਿਲਕੁਲ ਜੀ।
ਇੱਕ ਮੇਰਾ ਨਿੱਜੀ ਤੌਰ 'ਤੇ ਪਰਸਨਲ ਸਵਾਲ ਆ, ਥੋੜ੍ਹਾ ਸਵਾਲ ਕਹਿ ਸਕਦੇ ਕਿ ਇਹਦੇ 'ਚ ਮਜ਼ਾਕ 'ਚ ਵੀ ਹੋ ਸਕਦਾ, ਕੁਝ ਲੋਕ ਮਜ਼ਾਕ ਦੇ ਵਿੱਚ ਵੀ ਲੈਣਗੇ। ਤੁਸੀਂ ਕੰਮ ਕੀ ਕਰ ਲੈਂਦੇ ਹੋ?
ਦੇਖੋ ਜੀ, ਅਸੀਂ ਸਮਾਜਿਕ ਕੰਮ ਕਰਦੇ ਹਾਂ ਜਿੱਥੇ
ਹੋਰ ਤਾਂ ਕੋਈ ਕੰਮ ਨਹੀਂ ਹੈ, ਸਮਾਜਿਕ ਕੰਮ ਕਰਦੇ
ਨਹੀਂ ਜੀ, ਮੇਰੇ ਆਪਦਾ ਮੇਰੇ ਪਰਿਵਾਰ ਦੇ ਵਿੱਚ ਜੋਬ ਕਰਦੇ ਆ, ਮੇਰਾ ਖੁਦ ਦਾ ਆਪਦਾ ਮੇਰਾ ਪ੍ਰੋਫੈਸ਼ਨਲ ਘਰ ਘਰੇਲੂ ਕੰਮਕਾਜ ਆ ਮੇਰੇ। ਹੁਣ ਮੈਂ ਜਿਹੜਾ ਚੈਨਲ ਦੇ ਮਾਧਿਅਮ ਰਾਹੀਂ ਨਹੀਂ ਦੱਸ ਸਕਦਾ ਕਿਉਂਕਿ ਕਈ ਕੰਮ ਆ ਜਿਹੜੇ ਅਸੀਂ ਲੋਕਾਂ ਦੇ ਸਾਡੇ ਆਪਦੇ ਕੰਮ ਵੀ ਆ।
ਕੰਮ, ਜਾਣੀ ਕਿ ਤੁਸੀਂ ਹੋਰ ਕਰਦੇ ਹੋ, ਹੋਰ ਤਾਂ ਹੀ ਗੁਜ਼ਾਰਾ ਚੱਲਦਾ ਨਾ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਮੈਂ ਤੁਹਾਨੂੰ ਦੱਸਦਾ ਕਿ ਚੰਨੀ ਜੀ ਬੱਕਰੀ ਵੀ ਚੋ ਲੈਂਦੇ ਆ, ਉਹ ਮੱਝ ਵੀ ਚੋ ਲੈਂਦੇ ਆ, ਮੂਲੀਆਂ ਵੀ ਪੱਟ ਲੈਂਦੇ ਆ, ਗਾਜਰਾਂ ਵੀ ਪੱਟ ਲੈਂਦੇ ਆ, ਆਲੂ ਵੀ ਪੱਟ ਲੈਂਦੇ ਆ। ਹੁਣ ਨਕੋਦਰ ਦੇ ਵਿੱਚ ਆਇਆ, ਪਤਾ ਨਹੀਂ ਉਹ ਕੀ ਪੱਟਣਗੇ, ਹੁਣ ਉਹਨਾਂ ਨੂੰ ਪਤਾ ਜੀ।
ਇਹ ਤਾਂ ਨਹੀਂ ਜੀ ਪਤਾ ਜੀ, ਮੈਂ ਤਾਂ ਮੱਝ ਕਿਸੇ ਕੋਲ ਚਵਾਉਣਾ ਆ, ਗਾਂ ਮੇਰੀ ਰੱਖੀ ਆ।
ਹੋ ਸਕਦਾ ਚੰਨੀ ਕੱਲ੍ਹ ਨੂੰ ਆ ਜਾਣ ਤੁਹਾਡੇ ਕੋਲ, ਮੱਝ ਚੋ ਕੇ ਦੇਣ,
ਫੇਰ ਵੀ ਨਹੀਂ ਚਵਾਵਾਂਗੇ, ਕੀ ਪਤਾ ਜੀ ਦੁੱਧ ਹੀ ਵਿੱਚੋਂ ਗਾਇਬ ਹੋ ਜਵੇ, ਇਸ ਕਰਕੇ ਨਹੀਂ ਜੀ ਆਪਣੇ ਕੋਲ ਹੈਗਾ ਵਰਕਰ ਕੋਈ ਚੋਣ ਵਾਸਤੇ।
ਖਰਾਬ ਨਿਕਲ। ਤੁਸੀਂ ਤਾਂ ਉਹ ਗੱਲ ਕਰਤੀ ਜੀ, ਦਿੱਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ ਸੀਗਾ ਤੇ ਕੋਈ ਪਾਣੀ ਪੀਣ ਦੇ ਲਈ ਦੇ ਗਏ, ਉਹ ਕਹਿੰਦਾ ਉਹ ਅਸੀਂ ਕਹਿੰਦੇ ਪਾਣੀ ਨਹੀਂ ਪੀਣਾ, ਹੋ ਸਕਦਾ ਕਹਿੰਦੇ ਵਿੱਚ ਜ਼ਹਿਰ ਹੀ ਨਾ ਪਾ ਦੇਣ।
ਬਿਲਕੁਲ ਜੀ, ਅਸੀਂ ਦੇਖੋ ਜੇਕਰ ਆਪਾਂ ਕੋਈ ਪਸ਼ੂ ਰੱਖਿਆ ਜਾਂ ਹੋਰ ਕੋਈ ਕੰਮ ਕਰ ਰਹੇ ਹਾਂ, ਉਹ ਆਪਾਂ ਉਹਨਾਂ ਦੀ ਜਿਹੜੀ ਆ ਰੂਪਰੇਖਾ ਵੀ ਤਿਆਰ ਕੀਤੀ ਹੁੰਦੀ ਆ। ਪਰ ਜਿਹੜਾ ਅਸੀਂ ਆਹ ਕੰਮ ਕਰ ਲੈਂਦੇ, ਆਹ ਕੰਮ ਕਰ ਲੈਂਦੇ, ਕਿਸੇ ਨੇ ਕੋਈ ਕੰਮ ਨਹੀਂ ਕਰਾਉਣਾ। ਕੰਮ ਹੋਣਾ ਚਾਹੀਦਾ ਸਮਾਜ ਦੇ ਨਾਲ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਜਿਹੜੀ ਵੀ ਰਾਜਨੀਤਿਕ ਪਾਰਟੀ ਸਮਾਜ ਪੱਖੀ ਕੰਮ ਕਰਦੀ ਆ, ਉਹਨੂੰ ਹਮੇਸ਼ਾ ਲੋਕਾਂ ਨੇ ਜਿਹੜਾ ਸਰਾਹਿਆ ਆ ਔਰ ਸਰਾਹੁੰਦੀ ਰਹੇਗੀ। ਔਰ ਕਾਂਗਰਸ ਪਾਰਟੀ ਔਰ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜਾ ਇਹ ਬਿਆਨ ਲਗਾਇਆ ਗਿਆ, ਵਾਲਮੀਕੀ ਐਕਸ਼ਨ ਫੋਰਸ ਪੰਜਾਬ ਨੇ ਸਮਰਥਨ ਕੀਤਾ।
ਯਾਨੀ ਕਿ ਆਪਾਂ ਕਹੀਏ ਕੋਈ ਝੂਠਾ ਹੈ ਜੀ ਉਹ ਬਿਆਨ, ਕੋਈ ਵਾਜਬ ਬਿਆਨ ਨਹੀਂ, ਨਿੰਦਾ ਕਰਦੇ।
ਬਿਲਕੁਲ ਜੀ, ਇਹਦੀ ਨਿੰਦਿਆ ਕਰਦੇ ਹਾਂ ਬਿਲਕੁਲ। ਤੇ ਜੇਕਰ ਇਸ ਬਿਆਨ ਦੇ ਅਕੋਰਡਿੰਗ ਇਹਨਾਂ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਐਕਸ਼ਨ ਵੀ ਲਵਾਂਗੇ।
ਜਾਂਦੇ ਜਾਂਦੇ ਕੀ ਕਹੋਗੇ, ਇਹਦਾ ਸਵਾਲ ਹੈ?
ਮੈਂ ਬਿਲਕੁਲ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਜੋ ਲੀਡਰ ਗੁੰਮਰਾਹ ਕਰਦੇ ਆ, ਕਦੇ ਵੀ ਇਹਨਾਂ ਦੇ ਮਗਰ ਨਹੀਂ ਲੱਗਣਾ। ਜਿਸ ਤਰ੍ਹਾਂ ਹੁਣ ਸਾਡੀ ਜਿਹੜੀ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੀ ਜਿਹੜੀ ਝੂਠੀ ਖਬਰ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਵਿਸ਼ਵ ਦੇ ਵਿੱਚ ਜਾਂਦੀ ਹੈ ਸੋਸ਼ਲ ਮੀਡੀਆ ਦੇ ਰਾਹੀਂ, ਤੇ ਲੋਕ ਸਮਝਦੇ ਆ ਕਿ ਸ਼ਾਇਦ ਐਸਸੀ ਸਮਾਜ ਇਹਨਾਂ ਦੇ ਨਾਲ ਹੈ। ਐਸਸੀ ਸਮਾਜ ਇਸ ਪਾਰਟੀ ਦੇ ਨਾਲ, ਚਰਨਜੀਤ ਸਿੰਘ ਚੰਨੀ ਦੇ ਨਾਲ ਕਤਾ ਵੀ ਨਹੀਂ ਤੁਰੇਗਾ, ਕਿਉਂਕਿ ਉਹਨੇ ਐਸਸੀ ਸਮਾਜ ਦੇ ਬਾਰੇ ਕੁਝ ਨਹੀਂ ਸੋਚਿਆ।
ਤਾਂ ਪ੍ਰਧਾਨ ਜੀ ਸਾਡੇ ਨਾਲ ਸੀ, ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਕੁਝ ਮੁੱਦੇ ਅਹਿਮ ਨਿਕਲ ਕੇ ਵੀ ਆਏ ਆ। ਜੇਕਰ ਆਪਾਂ ਨਕੋਦਰ ਦੀ ਗੱਲ ਕਰੀਏ ਤਾਂ ਨਕੋਦਰ ਦੇ ਵਿੱਚ ਕਾਂਗਰਸ ਦੀ ਜੋ ਸਥਿਤੀ ਹੈ, ਜੋ ਅਸੀਂ ਸਰਵੇ ਵੀ ਕੀਤਾ, ਵੈਸੇ ਸਵਾਲ ਇੱਥੇ ਵਾਜਬ ਨਹੀਂ ਬਣਦਾ ਕਿਉਂਕਿ ਗੱਲ ਹੋਰ ਸੀ, ਪਰ ਮੈਂ ਦੱਸ ਦੇਣਾ ਕਿ ਸਥਿਤੀ ਕਾਫੀ ਕਮਜ਼ੋਰ ਸਥਿਤੀ ਹੈ, ਕੋਈ ਵਧੀਆ ਨਹੀਂ ਹੈ। ਚਾਹੇ ਸੀਐਮ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਹੈ, ਉਹ ਸਾਬਕਾ, ਪਰ ਦੋ ਵਾਰ ਪਹਿਲਾਂ ਉਹ ਹਾਰ ਚੁੱਕਿਆ, ਹੁਣ ਤੀਜੀ ਵਾਰ ਲੋਕ ਉਹਨਾਂ ਨੂੰ ਕੀ ਫਤਵਾ ਦੇਣਗੇ ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਪ੍ਰਧਾਨ ਜੀ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਤਾ ਕਿ ਚੰਨੀ ਦੇ ਨਾਲ, ਕਾਂਗਰਸ ਦੇ ਨਾਲ ਸਾਡਾ, ਸਾਡੇ ਜਥੇਬੰਦੀ ਦਾ ਔਰ ਸਾਡੇ ਪੂਰੇ ਇਸੇ ਸਮਾਜ ਦਾ ਕੋਈ ਲੈਣ ਦੇਣ ਨਹੀਂ ਹੈ, ਅਸੀਂ ਇਹਨਾਂ ਦੀ ਬਿਲਕੁਲ ਵੀ ਸਪੋਰਟ ਨਹੀਂ ਕਰਦੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਨਕੋਦਰ ਦੇ ਵਿੱਚ ਸਾਰੀਆਂ ਬਿਆਨਬਾਜ਼ੀਆਂ ਤੋਂ ਉੱਪਰ ਉੱਠ ਕੇ ਲੋਕ ਜਿੱਤ ਦਾ ਫਤਵਾ ਕਿਹਨੂੰ ਦਿੰਦੇ ਆ, ਆਉਣ ਵਾਲੇ ਟਾਈਮ ਦੇ ਵਿੱਚ ਉਹ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.